ਮੈਂ ਬੇਨਤੀ ਕਰਾਂ 2-3 ਮਿੰਟ ਲਈ ਸਾਥੀ ਦਲਜੀਤ ਅਮੀ ਇਸ ਸਨਮਾਨ ਤੇ ਆਪਣੇ ਜਜ਼ਬੇ ਸਾਂਝੇ ਕਰਨ।
ਸਤਿਕਾਰਯੋਗ ਸਾਥੀਓ, ਰਾਜੀਵ ਨੂੰ ਜਦੋਂ ਅੱਜ ਪਲਸ ਮੰਚ ਸਨਮਾਨਿਤ ਕਰ ਰਿਹਾ ਤੇ ਉਸ ਵੇਲੇ ਕੁਝ ਗੱਲਾਂ ਮੈਂ ਕਰਨੀਆਂ ਨੇ, ਜਿਹੜੀਆਂ ਪਹਿਲਾਂ ਹੀ ਪੜ੍ਹੀਆਂ ਜਾ ਚੁੱਕੀਆਂ ਗੱਲਾਂ ਨੇ, ਉਹ ਮੈਂ ਨਹੀਂ ਦੁਹਰਾਉਂਗਾ। ਮੇਰੇ ਨਾਲ ਇੱਥੇ ਮੰਚ ਦੇ ਉੱਤੇ ਰਾਜੀਵ ਦੇ ਬਿਲਕੁਲ ਮੁੱਢਲੇ ਦੌਰ ਦੇ ਸਾਥੀ ਹਰਕੇਸ਼, ਕਮਲਜੀਤ ਖੰਨਾ, ਸੁਰਿੰਦਰ, ਰਾਜੂ ਧੀਰ, ਅਮੋਲਕ ਹੋਣੀਂ ਗਵਾਹ ਨੇ, ਰੀਤ ਜੀ ਸਾਰੇ ਗਵਾਹ ਨੇ, ਤੇ ਮੈਂ ਵੀ ਰਾਜੀਵ ਨੂੰ ਪਿਛਲੇ 32 ਸਾਲ ਤੋਂ ਜਾਣਦਾ। ਤੇ ਇਸ ਸਾਲਾਂ ਦੌਰਾਨ ਰਾਜੀਵ ਦਾ ਜਿਹੜਾ ਕੰਮ ਹੈ, ਉਹਨੂੰ ਕਿਹੜੀਆਂ ਕੜੀਆਂ ਦੇ ਹਵਾਲੇ ਨਾਲ ਸਮਝਿਆ ਜਾਣਾ ਚਾਹੀਦਾ, ਮੈਂ ਦੋ ਤਿੰਨ ਗੱਲਾਂ ਉਹ ਕਰਨੀਆਂ ਨੇ। ਜਦੋਂ ਰਾਜੀਵ ਹੋਣਾਂ ਨੇ ਇਹ ਕੰਮ ਸ਼ੁਰੂ ਕੀਤਾ, ਮੈਂ ਜੋ ਤਾਰੀਫ ਰਾਜੀਵ ਦੀ ਕਰਾਂਗਾ, ਉਹ ਰਾਜੀਵ ਦੀ ਇਕੱਲੇ ਦੀ ਨਹੀਂ ਹੈ, ਉਹ ਇਹ ਸਾਰਿਆਂ ਦੀ ਹੈਗੇ ਜਿਨ੍ਹਾਂ ਦੇ ਮੈਂ ਪਹਿਲਾਂ ਨਾਮ ਲਿਆ। ਤੇ ਮੈਂ ਇੱਥੇ ਸਭ ਤੋਂ ਪਹਿਲਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਨ੍ਹਾਂ ਲੋਕਾਂ ਨੇ ਰਾਜੀਵ ਨੂੰ ਰਾਜੀਵ ਬਣਾਉਣ ਦੇ ਵਿੱਚ ਮਦਦ ਕੀਤੀ, ਜਿਨ੍ਹਾਂ ਲੋਕਾਂ ਨੇ ਰਾਜੀਵ ਦੀਆਂ ਫਿਲਮਾਂ ਬਣਾਉਣ ਦੇ ਵਿੱਚ ਕਿਸੇ ਵੀ ਰੂਪ ਦੇ ਵਿੱਚ ਹਿੱਸਾ ਪਾਇਆ, ਜਿਨ੍ਹਾਂ ਨੇ ਰਾਜੀਵ ਦੇ ਕੰਮ ਨੂੰ ਸੁਧਾਰਨ ਦੇ ਵਿੱਚ ਆਪਣਾ ਆਪਣਾ ਹਿੱਸਾ ਪਾਇਆ, ਮੈਂ ਉਹਨਾਂ ਸਾਰਿਆਂ ਦੀ ਤਾਰੀਫ ਕਰ ਰਿਹਾ ਤੇ ਨਾਲੋਂ ਨਾਲ ਉਹਨਾਂ ਦਾ ਧੰਨਵਾਦ ਕਰ ਰਿਹਾ। ਤੇ ਜਦੋਂ ਗੁਰਸ਼ਰਨ ਸਿੰਘ ਹੋਣੀਂ ਪੰਜਾਬ ਦੇ ਵਿੱਚ ਨਾਟਕ ਕਰ ਰਹੇ ਸੀ ਤੇ 1980ਆਂ ਦਾ ਦੌਰ ਸੀ, ਉਹਨਾਂ ਦਿਨਾਂ ਦੇ ਵਿੱਚ ਇਹਨਾਂ ਨੇ ਗੁਰਸ਼ਰਨ ਸਿੰਘ ਨਾਲ ਜੁੜ ਕੇ, ਪਹਿਲਾਂ ਇਹਨਾਂ ਨੇ ਆਪ ਕੰਮ ਸ਼ੁਰੂ ਕੀਤਾ, ਫਿਰ ਉਹਦੇ ਨਾਲ ਜੁੜੇ। ਤੇ ਗੁਰਸ਼ਰਨ ਸਿੰਘ ਹੋਣੀਂ ਇੱਕ ਗੱਲ ਅਕਸਰ ਕਹਿੰਦੇ ਸੀਗੇ ਕਿ ਜਿਹੜਾ ਲੋਕ ਸੱਭਿਆਚਾਰ ਹੈ, ਉਹ ਲੋਕਾਂ ਨੂੰ ਸੋਚਣ ਲਾਉਂਦਾ ਹੈ, ਉਹ ਲੋਕਾਂ ਨੂੰ ਸਵਾਲ ਕਰਨ ਲਾਉਂਦਾ ਹੈ। ਉਹ ਮਿਸਾਲ ਦਿਆ ਕਰਦੇ ਸੀ ਕਿ ਦੂਜੇ ਜਿਹੜੀ ਧਿਰ ਦੇ ਜਿਹੜੇ ਗੀਤ ਨੇ, ਉਹ ਲੋਕਾਂ ਨੂੰ ਨੱਚਣ ਲਾਉਂਦੇ ਨੇ, ਅਸੀਂ ਸੋਚਣ ਲਾਉਂਦੇ ਹਾਂ। ਰਾਜੀਵ ਨੇ ਇਸੇ ਸੋਚ ਨੂੰ ਅੱਗੇ ਤੋਰਿਆ ਤੇ ਇੱਕ ਵਿਧਾ ਤੋਂ ਦੂਜੀ ਵਿਧਾ ਤੱਕ ਇਹ ਗੱਲ ਆਈ। ਪਹਿਲਾਂ ਉਹ ਨਾਟਕ ਦੀ ਵਿਧਾ 'ਚ ਕੰਮ ਕਰਦੇ ਸੀ, ਫਿਰ ਉਹ ਫਿਲਮ ਦੇ ਵਿੱਚ ਆਈ, ਇਹ ਸਾਰੀਆਂ ਸਾਰੀਆਂ ਗੱਲਾਂ ਜਿਉਂ ਦੀਆਂ ਤਿਉਂ ਆਈਆਂ। ਤੇ ਗੁਰਸ਼ਰਨ ਸਿੰਘ ਜਿਸ ਤਰੀਕੇ ਨਾਲ ਸੱਭਿਆਚਾਰ ਦੀ ਵਿਆਖਿਆ ਕਰ ਰਹੇ ਸੀ, ਰਾਜੀਵ ਨੇ ਉਸ ਨੂੰ ਵੀ ਅੱਗੇ ਤੋਰਿਆ। ਜਿਵੇਂ ਕਮਲਜੀਤ ਖੰਨਾ ਹੋਣਾਂ ਨੇ ਪੜ੍ਹਿਆ ਕਿ ਜਦੋਂ ਅਸੀਂ ਸਿਨੇਮੇ ਦੀ ਗੱਲ ਕਰਦੇ ਹਾਂ ਤੇ ਦੋ ਕਿਸਮ ਦਾ ਸਿਨੇਮਾ ਹੈ। ਇੱਕ ਨੂੰ ਕਿਹਾ ਜਾਂਦਾ ਕਿ ਕਮਰਸ਼ੀਅਲ ਸਿਨੇਮਾ ਹੈ, ਬਾਜ਼ਾਰੂ ਸਿਨੇਮਾ ਹੈ। ਦੂਜੇ ਨੂੰ ਕਿਹਾ ਜਾਂਦਾ ਕਿ ਇਹ ਕਲਾ ਦਾ ਸਿਨੇਮਾ ਹੈ। ਜਦੋਂ ਕਿ ਜੇ ਥੋੜ੍ਹਾ ਜਿਹਾ ਵਸੀਹ ਢੰਗ ਨਾਲ ਉਹਨੂੰ ਦੇਖਿਆ ਜਾਵੇ ਤੇ ਉਹ ਸਮੁੱਚਾ ਜਿਹੜਾ ਸਿਨੇਮਾ ਹੈ, ਉਹ ਬਾਜ਼ਾਰੂ ਹੀ ਹੈ। ਇੱਕ ਦਾ ਬਾਜ਼ਾਰ ਜਿਹੜਾ ਹੈਗਾ ਉਹ ਟਿਕਟ ਖਿੜਕੀ ਨਾਲ ਜੁੜਿਆ ਹੋਇਆ, ਦੂਜੇ ਦਾ ਜਿਹੜਾ ਫਿਲਮ ਮੇਲੇ ਨਾਲ ਜੁੜਿਆ ਹੋਇਆ। ਤੇ ਇਹਦੇ ਬਦਲ ਦੇ ਵਿੱਚ ਜਿਹੜਾ ਤੀਜੀ ਧਿਰ ਹੈ, ਉਹ ਇਹ ਹੈ ਕਿ ਲੋਕਾਂ ਦੇ ਮਸਲੇ, ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਮਸਲੇ ਜਿਹੜਾ ਸਿਨੇਮਾ ਲੈ ਕੇ ਜਾਏਗਾ, ਉਹ ਕਿਸ ਕਿਸਮ ਦਾ ਹੋਏਗਾ।
ਤੇ ਕਿਉਂਕਿ ਸਾਰਾ ਸਿਨੇਮਾ ਬਾਜ਼ਾਰੂ ਹੈ ਤੇ ਬਾਜ਼ਾਰ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਗੱਲਾਂ ਨੇ ਕਿ ਤੁਸੀਂ ਫਿਲਮ ਬਣਾਏਂਗੇ ਕਿਵੇਂ, ਉਹਦੇ ਲਈ ਪੈਸੇ ਕਿਵੇਂ ਜੁਟਾਏਂਗੇ ਤੇ ਉਹ ਤੋਂ ਬਾਅਦ ਫਿਲਮ ਦਿਖਾਏਂਗੇ ਕਿਵੇਂ। ਰਾਜੀਵ ਨੇ ਜਿਹੜਾ ਕੰਮ ਕੀਤਾ, ਉਹ ਸਿਰਫ ਫਿਲਮ ਸਿੱਖਣ ਵਾਲਾ ਹੀ ਨਹੀਂ ਕੀਤਾ, ਫਿਲਮ ਦੇ ਅੰਦਰ ਜਿਹੜਾ ਵਿਸ਼ਾ ਕਿਸ ਕਿਸਮ ਦਾ ਆਵੇ ਉਹੀ ਨਹੀਂ ਕੀਤਾ, ਉਹ ਤੋਂ ਅੱਗੇ ਜਾ ਕੇ ਕੀਤਾ ਕਿ ਫਿਲਮ ਅਸੀਂ ਸਾਂਝੇ ਪੈਸੇ ਨਾਲ, ਸਾਂਝੀ ਕਿਰਤ ਨਾਲ ਬਣਾਵਾਂਗੇ ਕਿਵੇਂ ਤੇ ਮੁੜ ਕੇ ਦਿਖਾਵਾਂਗੇ ਕਿਵੇਂ। ਇੱਥੇ ਉਹ ਗੁਰਸ਼ਰਨ ਸਿੰਘ ਦਾ ਜਿਹੜਾ ਪੁਰਾਣੀ ਰੀਤ ਸੀਗੀ ਕਿ ਪਿੰਡ ਦੇ ਵਿੱਚ ਜਾ ਕੇ ਲੋਕਾਂ ਨਾਲ ਗੱਲ ਕਰੋ, ਉਹਨੂੰ ਅੱਗੇ ਤੋਰਦੇ ਨੇ ਨਵੀਂ ਵਿਧਾ ਦੇ ਹਵਾਲੇ ਨਾਲ। ਤੇ ਇੱਕ ਹੋਰ ਗੱਲ ਇਹ ਹੈ ਕਿ ਇਹ ਕਿਹਾ ਜਾਂਦਾ ਕਿ ਗੱਲ ਪਰਤਾਂ ਦੇ ਵਿੱਚ ਹੁੰਦੀ ਹੈ ਕਿ ਇਹ ਮਜ਼ਦੂਰਾਂ ਦਾ ਫਿਲਮਸਾਜ਼ ਹੈ ਤੇ ਇਹ ਮਜ਼ਦੂਰਾਂ ਬਾਰੇ ਗੱਲ ਕਰੇਗਾ ਤੇ ਮਜ਼ਦੂਰਾਂ ਨਾਲ ਗੱਲ ਕਰੇਗਾ। ਉਹ ਇੱਕ ਹੈ, ਪਰ ਗੱਲ ਇੱਥੇ ਰੁਕਦੀ ਨਹੀਂ। ਇੱਕ ਤੁਸੀਂ ਆਪਣੀ ਧਿਰ ਦੇ ਆਪਣੇ ਬੰਦਿਆਂ ਨਾਲ ਗੱਲ ਕਰਦੇ ਹੁੰਦੇ ਹੋ ਤਾਂ ਕਿ ਉਹਨਾਂ ਦੀ ਦਲੀਲ ਮਜ਼ਬੂਤ ਹੋਵੇ, ਉਹ ਆਪਣੀ ਗੱਲ ਜ਼ੋਰ ਨਾਲ ਪੇਸ਼ ਕਰ ਸਕਣ। ਤੇ ਇੱਕ ਪੱਖ ਇਹ ਹੁੰਦਾ ਹੈ, ਜਿਹੜੀ ਗੱਲ ਜਿਹੜੀ ਜਸਪਾਲ ਜੱਸੀ ਹੋਣੀਂ, ਅਮੋਲਕ ਹੋਣੀਂ ਤੇ ਕਮਲਜੀਤ ਖੰਨਾ ਹੋਣੀਂ ਬਾਰ-ਬਾਰ ਮੰਚ ਤੋਂ ਦੁਹਰਾਉਂਦੇ ਨੇ ਕਿ ਕਲਾ ਦਾ ਪਹਿਲਾ ਕੰਮ ਇਹ ਹੁੰਦਾ ਹੈ ਕਿ ਉਹ ਤੁਹਾਨੂੰ ਸੰਵੇਦਨ ਕਰਦੀ ਹੈ। ਕਿਸੇ ਦੇ ਦੁੱਖ ਨਾਲ ਤੁਹਾਨੂੰ ਤਕਲੀਫ ਹੁੰਦੀ ਹੈ, ਕਿਸੇ ਨੂੰ ਰੋਂਦਾ ਦੇਖ ਕੇ ਤੁਸੀਂ ਰੋਂਦੇ ਹੋ, ਇਹਨੂੰ ਸੰਵੇਦਨਾ ਕਹਿੰਦੇ ਨੇ। ਅੰਗਰੇਜ਼ੀ ਦੇ ਵਿੱਚ ਅਸੀਂ ਸੈਂਸਿਟੀਵਿਟੀ ਦੀ ਗੱਲ ਕਰਦੇ ਹਾਂ। ਜਿਹੜਾ ਦੂਜਾ ਮਸਲਾ ਹੁੰਦਾ, ਜਦੋਂ ਤੁਸੀਂ ਉਸੇ ਦੁੱਖ ਨੂੰ ਦੇਖ ਕੇ ਇਹ ਸੋਚਦੇ ਹੋ ਕਿ ਇਹ ਦੁੱਖ ਪੈਦਾ ਕਿੱਥੋਂ ਹੋਇਆ, ਜਿੱਥੋਂ ਇਹ ਦੁੱਖ ਪੈਦਾ ਹੋਇਆ ਉਹਨਾਂ ਹਾਲਾਤ ਨੂੰ ਬਦਲਿਆ ਕਿਵੇਂ ਜਾ ਸਕਦਾ ਹੈ, ਇਹ ਕਿਵੇਂ ਸਮਝਿਆ ਜਾ ਸਕਦਾ ਹੈ ਕਿ ਇਸ ਦੁੱਖ ਦੇ ਪੀੜਤ ਹੋਰ ਕਿੰਨੇ ਲੋਕ। ਜਦੋਂ ਅਸੀਂ ਇਸ ਵਿਚਾਰ ਦੇ ਵਿੱਚ ਪੈਂਦੇ ਹਾਂ ਤੇ ਜਿਹੜੀ ਸੰਵੇਦਨਾ ਹੈ ਉਹ ਥੋੜ੍ਹਾ ਜਿਹਾ ਆਪਣਾ ਰੂਪ ਵਟਾਉਂਦੀ ਹੈ, ਜਿਹਨੂੰ ਅਸੀਂ ਸੂਝ ਕਹਿੰਦੇ ਹਾਂ, ਅੰਗਰੇਜ਼ੀ ਦੇ ਵਿੱਚ ਅਸੀਂ ਸੈਂਸੀਬਿਲਿਟੀ ਕਹਿੰਦੇ ਹਾਂ। ਰਾਜੀਵ ਇਹ ਦੋਨੋਂ ਕੰਮ ਕਰਦਾ ਹੈ, ਉਹ ਬੰਦੇ ਨੂੰ ਸੰਵੇਦਨ ਵੀ ਕਰਦਾ ਹੈ ਤੇ ਉਹ ਬੰਦੇ ਨੂੰ ਸੂਝਵਾਨ ਵੀ ਬਣਾਉਂਦਾ ਹੈ। ਤੇ ਉਹਦੀ ਜਿਹੜੀ ਫਿਲਮ ਹੈ, ਜਦੋਂ ਇਹ ਸਾਰੀ ਗੱਲ ਮਜ਼ਦੂਰਾਂ ਨਾਲ, ਆਪਣੇ ਬੰਦਿਆਂ ਨਾਲ ਉਹ ਕਰ ਰਿਹਾ, ਉਸੇ ਵੇਲੇ ਜਿਹੜੇ ਦੂਜੇ ਏਰੀਏ ਨੇ, ਖਾਸ ਤੌਰ ਦੇ ਉੱਤੇ ਯੂਨੀਵਰਸਿਟੀਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਲੱਬਾਂ ਦੇ ਵਿੱਚ, ਜਿੱਥੇ